ਗੁਰੂ ਪਿਆਰਿਓ, ਅੱਜ ਆਪਾਂ ਗੱਲ ਕਰਾਂਗੇ ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਵੱਲੋਂ ਇੱਕ ਲਿਖੀ ਚਿੱਠੀ ਬਾਰੇ, ਜੋ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲਿਖੀ ਸੀ। ਇਸ ਚਿੱਠੀ ਨੂੰ ਸ਼ਿਕਸਤਨਾਮਾ ਆਖਿਆ ਜਾਂਦਾ ਹੈ, ਜਿਸ ਦਾ ਮਤਲਬ ਹੈ ਹਾਰ ਦੀ ਚਿੱਠੀ। ਇਸ ਚਿੱਠੀ ਦਾ ਜ਼ਿਕਰ ਤਹਿਕਾਮ ਆਲਮਗੀਰੀ ਦੀ ਫਾਰਸੀ ਕਿਤਾਬ ਦੇ ਵਿੱਚ ਕੀਤਾ ਗਿਆ ਹੈ ਕਿ ਜਦੋਂ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੇ ਪਰਿਵਾਰ ਸਮੇਤ, ਆਪਣੇ ਗੁਰਸਿੱਖਾਂ ਸਮੇਤ ਸ੍ਰੀ ਅਨੰਦਪੁਰ ਸਾਹਿਬ ਨੂੰ ਖਾਲੀ ਕਰਕੇ ਚੱਲਦੇ ਨੇ, ਤਾਂ ਵੱਡੀ ਜੰਗ ਲੜਦੇ ਆਉਂਦੇ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਪੈਂਦਾ। ਫਿਰ ਗੁਰੂ ਪਾਤਸ਼ਾਹ ਜੀ ਕਿਵੇਂ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਨੇ, ਕਿਵੇਂ ਪੁੱਤਰ ਸ਼ਹੀਦ ਹੁੰਦੇ ਨੇ ਤੇ ਦੂਜੇ ਪਾਸੇ ਕਿਵੇਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਤੇ ਗੁਰੂ ਪਾਤਸ਼ਾਹ ਜੀ ਉਸ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਆਲਮਗੀਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ, ਰਾਏਕੋਟ ਦੀ ਧਰਤੀ ਤੇ ਪਹੁੰਚਦੇ ਨੇ, ਫਿਰ ਦੀਨਾਂ ਕਾਂਗੜ ਦੀ ਧਰਤੀ ਤੇ ਪਹੁੰਚਦੇ ਨੇ। ਦੀਨਾਂ ਕਾਂਗੜ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਦਸ਼ਾਹ ਔਰੰਗਜ਼ੇਬ ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਨੂੰ zafarnama ਕਹਿੰਦੇ ਹਾਂ। ਉਸ ਜ਼ਫ਼ਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਦੇ ਗੁਨਾਹਾਂ ਦਾ ਅਹਿਸਾਸ ਕਰਾਇਆ ਸੀ ਕਿ ਔਰੰਗਜ਼ੇਬ, ਤੂੰ ਮੁਗਲਾਂ ਦਾ ਬਾਦਸ਼ਾਹ ਹੈ, ਤੂੰ ਜੋ ਜ਼ੁਲਮ ਕੀਤਾ ਹੈ, ਇਹ ਜ਼ੁਲਮਾਂ ਦਾ ਜਿਹੜਾ ਤੇਰਾ ਪਾਪਾਂ ਦਾ ਘੜਾ ਸੀ ਉਹ ਭਰ ਗਿਆ ਹੈ। ਉਸ ਸਮੇਂ ਔਰੰਗਜ਼ੇਬ ਦੀ ਉਮਰ 90 ਸਾਲ ਸੀ। ਦੀਨਾਂ ਕਾਂਗੜ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ zafarnama ਲਿਖਦੇ ਨੇ। ਪੰਜ ਪਿਆਰਿਆਂ ਦੇ ਵਿੱਚੋਂ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਦੇ ਹੱਥ ਅਹਿਮਦ ਨਗਰ ਔਰੰਗਾਬਾਦ ਦੱਖਣ ਦੀ ਧਰਤੀ ਵੱਲ ਭੇਜਦੇ ਨੇ। ਤੇ ਜਦੋਂ ਭਾਈ ਦਇਆ ਸਿੰਘ ਜੀ ਅਹਿਮਦ ਨਗਰ ਪਹੁੰਚਦੇ ਨੇ ਤਾਂ ਔਰੰਗਜ਼ੇਬ ਨੂੰ ਮਿਲਦੇ ਨੇ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਲਿਖਿਆ ਹੋਇਆ zafarnama, ਜਿੱਤ ਦੀ ਚਿੱਠੀ ਔਰੰਗਜ਼ੇਬ ਨੂੰ ਦਿੰਦੇ ਨੇ। ਔਰੰਗਜ਼ੇਬ ਉਸ ਚਿੱਠੀ ਨੂੰ ਖੋਲ੍ਹਦਾ, ਪੜ੍ਹਦਾ ਹੈ, ਉਸ ਦੀ ਧੀ ਜ਼ੇਬੁਨ ਨਿਸ਼ਾ ਵੀ ਪੜ੍ਹ ਕੇ ਸੁਣਾਉਂਦੀ ਹੈ। ਤੇ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਜ਼ਫ਼ਰਨਾਮੇ ਦੇ ਵਿੱਚ ਜੋ ਔਰੰਗਜ਼ੇਬ ਨੂੰ ਲਾਹਨਤਾਂ ਪਾਈਆਂ ਸੀ ਕਿ ਤੂੰ ਧਰਮ ਦਾ ਰਾਖਾ ਨਹੀਂ, ਤੂੰ ਆਪਣੇ ਆਪ ਨੂੰ ਇਸਲਾਮ ਦਾ ਬਹੁਤ ਵੱਡਾ ਇੱਕ ਸੇਵਾਦਾਰ ਸਮਝਦਾ ਨਹੀਂ, ਤੂੰ ਇਸਲਾਮ ਦੇ ਉਲਟ ਚੱਲਿਆ, ਤੂੰ ਪਵਿੱਤਰ ਕੁਰਾਨ ਸ਼ਰੀਫ ਦੇ ਉਲਟ ਚੱਲਿਆ, ਤੂੰ ਆਪਣੇ ਧਰਮ ਦੇ ਉਲਟ ਚੱਲਿਆ, ਤੂੰ ਜ਼ਬਰਦਸਤੀ ਕੀਤੀ, ਧੱਕਾ ਕੀਤਾ, ਭਾਵੇਂ ਤੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕਰਵਾਇਆ, ਭਾਵੇਂ ਤੂੰ ਉਹਨਾਂ ਦੇ ਨਾਲ ਗੁਰਸਿੱਖਾਂ ਨੂੰ ਸ਼ਹੀਦ ਕਰਾਇਆ, ਮੇਰਾ ਸਾਰਾ ਸਰਬੰਸ, ਮੇਰਾ ਸਾਰਾ ਪਰਿਵਾਰ ਤੂੰ ਸ਼ਹੀਦ ਕਰਵਾ ਦਿੱਤਾ, ਜਾਨੋਂ ਪਿਆਰੇ ਗੁਰਸਿੱਖ ਕੁਰਬਾਨ ਕਰ ਦਿੱਤੇ ਤੈਂ।
ਮਾਰ ਦਿੱਤੇ, ਪਰ ਇੱਕ ਗੱਲ ਯਾਦ ਰੱਖੀਂ ਕਿ ਤੇਰੇ ਵਰਗਾ ਕੋਈ ਜ਼ਾਲਮ ਬੰਦਾ ਨਹੀਂ ਇਸ ਦੁਨੀਆ ਤੇ ਹੋਇਆ, ਤੂੰ ਸਭ ਤੋਂ ਵੱਡਾ ਜ਼ਾਲਮ ਹੈ। ਜਦੋਂ ਗੁਰੂ ਪਿਆਰਿਓ ਉਹ ਚਿੱਠੀ ਔਰੰਗਜ਼ੇਬ ਪੜ੍ਹਦਾ ਨਾ, ਤਾਂ ਕਹਿੰਦੇ ਮੈਂਟਲੀ ਡਿਸਟਰਬ ਹੋ ਜਾਂਦਾ, ਪੜ੍ਹ ਕੇ ਹੈਰਾਨ ਹੋ ਜਾਂਦਾ, ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ। ਉਹ ਜਿਹੜਾ ਪਾਪਾਂ ਦਾ ਘੜਾ ਭਰਿਆ ਸੀ ਹੁਣ ਫੁੱਟਣ ਲੱਗਦਾ। ਯਾਦ ਆਉਂਦੇ ਨੇ ਗੁਨਾਹ ਕਿ ਮੈਂ ਬਹੁਤ ਵੱਡਾ ਗੁਨਾਹਗਾਰ ਹਾਂ, ਮੇਰੇ ਵਰਗਾ ਇਸ ਦੁਨੀਆ ਤੇ ਪਾਪੀ ਨਹੀਂ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਲਿਖਿਆ ਹੋਇਆ ਜ਼ਫ਼ਰਨਾਮਾ ਨਾਲੇ ਪੜ੍ਹਦਾ ਤੇ ਨਾਲੇ ਆਪਣੇ ਗੁਨਾਹਾਂ ਨੂੰ ਯਾਦ ਕਰਦਾ। ਤੇ ਗੁਰੂ ਪਿਆਰਿਓ, ਚਿੱਠੀ ਪੜ੍ਹਨ ਤੋਂ ਬਾਅਦ ਉਹ ਅਜਿਹਾ ਬਿਮਾਰ ਪਿਆ ਤਾਂ ਉਸਨੇ, ਔਰੰਗਜ਼ੇਬ ਨੇ ਫਿਰ ਉੱਥੇ ਇੱਕ ਚਿੱਠੀ ਲਿਖੀ ਜਿਸ ਨੂੰ ਸ਼ਿਕਸਤਨਾਮਾ ਆਖਿਆ ਜਾਂਦਾ। ਸ਼ਿਕਸਤ ਮਤਲਬ ਹਾਰ, ਹਾਰ ਦੀ ਚਿੱਠੀ ਲਿਖੀ, ਸਵੀਕਾਰ ਕੀਤਾ ਕਿ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਮੈਂ ਹਾਰ ਗਿਆ ਹਾਂ, ਤੁਸੀਂ ਹਾਰ ਕੇ ਵੀ ਜਿੱਤ ਗਏ, ਮੈਂ ਜਿੱਤ ਕੇ ਵੀ ਹਾਰ ਗਿਆ। ਔਰੰਗਜ਼ੇਬ ਆਖਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ, ਕਿਰਪਾ ਕਰਕੇ ਤੁਸੀਂ ਦੱਖਣ ਦੀ ਧਰਤੀ ਤੇ ਆਓ, ਨਹੀਂ ਤਾਂ ਮੈਂ ਆ ਜਾਣਾ ਸੀ, ਮੈਂ ਬਜ਼ੁਰਗ ਹੋ ਗਿਆ ਹਾਂ। ਉਸ ਸਮੇਂ 90 ਸਾਲ ਦੀ ਉਮਰ ਸੀ। ਫਿਰ ਇਸ ਸ਼ਿਕਸਤਨਾਮੇ ਦੀ ਚਿੱਠੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਹੁੰਚਦੀ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਚਿੱਠੀ ਨੂੰ ਜਦੋਂ ਪੜ੍ਹਦੇ ਨੇ ਤਾਂ ਵੇਖਦੇ ਨੇ ਕਿ ਔਰੰਗਜ਼ੇਬ ਨੂੰ ਆਪਣੇ ਗੁਨਾਹਾਂ ਬਾਰੇ ਪਤਾ ਲੱਗ ਗਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫੈਸਲਾ ਕਰਦੇ ਨੇ, ਕਹਿੰਦੇ ਸਿੱਖੋ, ਹੁਣ ਆਪਾਂ ਨੂੰ ਪੰਜਾਬ ਦੀ ਧਰਤੀ ਤੋਂ ਦੱਖਣ ਵੱਲ ਜਾਣਾ ਪਵੇਗਾ। ਇੱਕ ਤਾਂ ਆਪਣੇ ਭਾਈ ਦਇਆ ਸਿੰਘ ਜੀ ਵਾਪਸ ਨਹੀਂ ਮੁੜ ਕੇ ਆਏ, ਦੂਜਾ ਔਰੰਗਜ਼ੇਬ ਬੁਲਾ ਰਿਹਾ ਹੈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਔਰੰਗਜ਼ੇਬ ਦੇ ਨਾਲ ਮੁਲਾਕਾਤ ਕਰਨ ਦੇ ਲਈ, ਉਹਨੂੰ ਮਿਲਣ ਦੇ ਲਈ ਦੱਖਣ ਦੀ ਧਰਤੀ ਵੱਲ ਨੂੰ ਜਾਂਦੇ ਨੇ। ਗੁਰੂ ਪਿਆਰਿਓ, ਕਿਵੇਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਹੜੇ-ਕਿਹੜੇ ਪੈਂਡੇ ਜਾਂ ਰਾਹ ਤੈਅ ਕਰਦੇ ਜਾਂਦੇ ਨੇ, ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੱਖਣ ਦੀ ਧਰਤੀ ਤੇ ਪਹੁੰਚਦੇ ਨੇ, ਔਰੰਗਜ਼ੇਬ ਮਰ ਚੁੱਕਿਆ ਸੀ। ਔਰੰਗਜ਼ੇਬ ਦੀ ਮੌਤ ਦਾ ਕਾਰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਲਿਖਿਆ ਹੋਇਆ ਜ਼ਫ਼ਰਨਾਮਾ ਸੀ, ਜਿੱਤ ਦੀ ਚਿੱਠੀ ਸੀ। ਉਹ ਜਿੱਤ ਦੀ ਚਿੱਠੀ ਨੇ, ਉਸ ਜ਼ਫ਼ਰਨਾਮੇ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲੋਂ ਲਿਖੀ ਉਹ ਚਿੱਠੀ ਨੇ ਔਰੰਗਜ਼ੇਬ ਦਾ ਖਾਤਮਾ ਕਰ ਦਿੱਤਾ ਸੀ। ਤਾਈਓ ਤਾਂ ਲਿਖਿਆ ਨਾ, ਨਾ ਹੀ ਪਿਆਰ ਨਾਲ ਨਾ ਹੀ ਹੰਕਾਰ ਨਾਲ, ਪਿੱਠ ਪਿੱਛੇ ਕੀਤਾ ਨਾ ਹੀ ਕੀਤਾ ਪਿਆਰ ਨਾਲ। ਸਿਰ ਉੱਤੇ ਭੂਤ ਸੀ ਜੋ ਇਸਲਾਮ ਦਾ, ਪਲਾਂ 'ਚ ਉਤਾਰਤਾ ਗੋਬਿੰਦ ਸਿੰਘ ਨੇ। ਇਹ ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ। ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾ ਮਾਰਤਾ ਗੋਬਿੰਦ ਸਿੰਘ ਨੇ। ਗੁਰੂ ਪਿਆਰਿਓ, ਔਰੰਗਜ਼ੇਬ ਦੀ ਮੌਤ ਹੋ ਜਾਂਦੀ ਹੈ, ਔਰੰਗਜ਼ੇਬ ਦੇ ਬੱਚਿਆਂ ਦੇ ਵਿੱਚ ਜੰਗ ਛਿੜ ਜਾਂਦੀ ਹੈ। ਤੇ ਜਦੋਂ ਜੰਗ ਛਿੜਦੀ ਹੈ ਉਹਦੇ ਮੁੰਡੇ ਨੇ, ਉਹਦੇ ਬੱਚੇ ਨੇ, ਹਰ ਕੋਈ ਭੱਜਦਾ ਕਿ ਦਿੱਲੀ ਤਖਤ ਤੇ ਮੈਂ ਬੈਠਾ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਹੁਣ ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣ ਗਏ ਸੀ। ਔਰੰਗਜ਼ੇਬ ਦੀ ਤਾਂ ਮੌਤ ਹੋ ਜਾਂਦੀ ਹੈ, ਡੈਥ ਹੋ ਜਾਂਦੀ ਹੈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਔਰੰਗਜ਼ੇਬ ਦੇ ਬੇਟੇ ਨੂੰ ਮਿਲਦੇ ਨੇ। ਪਰ ਪਹਿਲਾਂ ਔਰੰਗਜ਼ੇਬ ਦਾ ਬੇਟਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੇ ਆ ਕੇ ਹੱਥ ਜੋੜ ਕੇ ਬੇਨਤੀ ਕਰਦਾ, ਸਿਰ ਝੁਕਾਉਂਦਾ, ਕੀ ਕਹਿੰਦਾ ਹੈ ਕਿ ਮੇਰੀ ਮਦਦ ਕੀਤੀ ਜਾਵੇ। ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੀ ਮਦਦ ਕਰਦੇ ਨੇ ਜਾਂ ਨਹੀਂ ਕਰਦੇ, ਇਹ ਇਤਿਹਾਸ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਸੋ ਗੁਰੂ ਪਿਆਰਿਓ, ਆਪਣੇ ਇਸ Gurbani And history channel ਨੂੰ ਸਬਸਕ੍ਰਾਈਬ ਕਰੋ। ਜਿਹੜੀ ਵੀ ਤੁਸੀਂ ਵੀਡੀਓ ਸੁਣਦੇ ਹੋ, ਕਿਰਪਾ ਕਰਕੇ ਵੱਧ ਤੋਂ ਵੱਧ ਸੰਗਤਾਂ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ। ਇਹ ਤੁਹਾਡੀ ਬਹੁਤ ਵੱਡੀ ਸੇਵਾ ਹੈ, ਤਾਂ ਜੋ ਸਾਡੇ ਪਰਿਵਾਰਾਂ ਨੂੰ, ਸਾਡੇ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਲੱਗ ਸਕੇ। ਚੈਨਲ ਸਬਸਕ੍ਰਾਈਬ ਕਰੋਗੇ, ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਜਾਇਆ ਕਰੇਗੀ, ਕਿਉਂਕਿ ਆਪਾਂ ਗੁਰਬਾਣੀ ਅਤੇ ਇਤਿਹਾਸ ਦੀ ਵਿਚਾਰ ਕਰ ਰਹੇ ਹਾਂ। ਅਗਲਾ ਇਤਿਹਾਸ ਅਗਲੀ ਵੀਡੀਓ ਦੇ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।